ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕੋਠੀ ਲੈ ਕੇ ਆਏ ਜੀ, ਬਹੁਤ ਸੋਹਣੀ ਰੀਝਾਂ ਨਾਲ ਬਣਾਈ ਹੋਈ ਕੋਠੀ ਲੈ ਕੇ ਆਏ ਆ ਤੇ ਮਜਬੂਰੀ ਕਾਰਨ ਸੇਲ ਕਰਨੀ ਪੈ ਰਹੀ ਹੈ ਤੇ ਰੇਟ ਮਜਬੂਰੀ ਕਰਕੇ ਬਾਈ ਜਮਾ ਅੱਧਾ ਹੀ ਕਰਤਾ ਕੋਠੀ ਦਾ। ਬਹੁਤ ਜ਼ਿਆਦਾ ਸੋਹਣੀ ਹੈ, ਕਨਾਲ ਵਿੱਚ ਬਣੀ ਹੋਈ ਹੈ। ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਪਲਾਟ ਜਾਂ ਕੋਈ ਜ਼ਮੀਨ ਵੇਚਣਾ ਚਾਹੁੰਦੇ ਤਾਂ ਸਾਡਾ WhatsApp number screen ਤੇ ਆ ਰਿਹਾ ਜੀ। ਦਿੱਤੇ ਨੰਬਰ ਤੇ ਤੁਸੀਂ ਸਾਨੂੰ ਅੱਠ ਨੌਂ ਮਿੰਟਾਂ ਦੀ ਵੀਡੀਓ ਬਣਾ ਕੇ ਫੋਨ ਨੂੰ ਟੇਢਾ ਕਰਕੇ ਸਾਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ। ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਿੱਤੀ ਜਾਊਗੀ ਜੀ। ਤੁਹਾਨੂੰ ਸਿਰਫ ਸਾਨੂੰ ਜਾਣਕਾਰੀ ਭੇਜਣੀ ਪਊਗੀ ਸਾਰੀ ਤੇ ਉਦੋਂ ਬਾਅਦ ਤੁਹਾਡਾ ਕੰਮ ਹੋ ਜੂਗਾ ਜੀ। ਸਾਰਾ ਕੰਮ ਅਸੀਂ ਆਪੇ ਕਰ ਦਿਆਂਗੇ। ਤੇ ਸਟਾਰਟਿੰਗ ਤੋਂ ਆਪਾਂ ਬਾਈ ਐਂਟਰ ਕਰ ਲਏ। ਸਟਾਰਟਿੰਗ ਵਿੱਚ ਤੁਸੀਂ ਦੇਖ ਲਓ ਬਾਥਰੂਮ ਵਗੈਰਾ ਬਾਈ ਫਰੰਟ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਹੁਤ ਸੋਹਣੇ ਸਾਰਾ ਕੰਮ ਹੋਇਆ ਜੀ। ਆ ਬਗੀਚਾ ਤੁਸੀਂ ਦੇਖੋ, ਘਰ ਦੇ ਵਿੱਚ ਸਬਜ਼ੀ ਵਗੈਰਾ ਨੂੰ ਥਾਂ ਬਣਿਆ ਹੋਇਆ। ਬਾਥਰੂਮ ਲੈਟਰਿੰਗ ਤੁਹਾਨੂੰ ਫਰੰਟ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਬਹੁਤ ਜ਼ਿਆਦਾ ਸੋਹਣਾ ਘਰ ਬਣਾਇਆ ਹੋਇਆ ਜੀ। ਅੰਗੂਰਾਂ ਦੀਆਂ ਬੇਲਾਂ, ਸੇਬਾਂ ਦੇ ਪੌਦੇ ਲੱਗੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਵਿਹੜਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਵਿਹੜਾ ਮਿਲ ਜੂਗਾ ਜੀ ਤੁਹਾਨੂੰ। ਤੇ ਬਹੁਤ ਵਧੀਆ ਸਾਰੇ ਵਿੱਚ ਲੋਕ ਇੱਟ ਲੱਗੀ ਹੋਈ ਹੈ ਵਿਹੜੇ ਤੇ। ਥੋੜਾ ਜਿਹਾ ਉੱਪਰ ਨੂੰ ਦੋ ਸਟੈਪ ਚੜ੍ਹ ਕੇ ਤੇ ਤੁਹਾਨੂੰ ਮੇਨ ਜਿਹੜਾ ਹਨਾ ਐਂਟਰੈਂਸ ਆਪਣੀ ਕੋਠੀ ਦੇ ਵੇਖਣ ਨੂੰ ਮਿਲ ਜੂਗੀ ਜੀ। ਤੇ ਸਿੰਗਲ ਥੱਲੇ ਪੋਰਸ਼ਨ ਬਣਿਆ ਹੋਇਆ ਜੀ। ਸਾਰੇ ਪੌਦੇ ਲਗਾ ਰੱਖੇ ਨੇ। ਦੋਨੇ ਬੱਚੇ ਬਾਹਰ ਨੇ, ਮਜਬੂਰੀ ਵਰਸ਼ ਇਹਨਾਂ ਨੂੰ ਵੇਚਣਾ ਪੈ ਰਿਹਾ ਜੀ। ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ। ਵਿਹੜੇ ਦੇ ਵਿੱਚ ਤੁਸੀਂ ਦੇਖੋ ਵੀ ਟਾਇਲ ਲੱਗੀ ਹੋਈ ਹੈ ਜੀ, ਜੋ ਅੱਜ ਕੱਲ੍ਹ ਟਾਇਲ ਲਵਾਉਂਦੇ ਨੇ। ਸਾਰਾ ਕੰਮ ਕੰਪਲੀਟ ਮਿਲੂਗਾ ਜੀ, ਕੋਈ ਵੀ ਇਹੋ ਜਿਹਾ ਕੰਮ ਨਹੀਂ। ਫਰਨੀਚਰ ਵਿੱਚ ਦੇਣਾ ਸਭ ਤੋਂ ਵੱਡੀ ਗੱਲ ਹੈ ਜੀ, ਫਰਨੀਚਰ ਵਿੱਚ ਦੇਣਾ। ਸਾਰਾ ਕੰਮ ਹੋਇਆ ਹੋਇਆ। ਸਾਰੇ ਘਰ ਦੇ ਵਿੱਚ ਕੈਮਰਾ ਸਿਸਟਮ ਲੱਗਿਆ ਹੋਇਆ ਬਾਈ, ਤੁਸੀਂ ਕੱਲੇ ਕੱਲੇ ਜਗ੍ਹਾ ਦੇ ਉੱਤੇ ਹਨਾ ਕੈਮਰਾ ਸਿਕਿਉਰਿਟੀ ਸਿਸਟਮ ਬਾਈ ਪੂਰਾ ਲੱਗਿਆ ਹੋਇਆ। ਸਾਰਾ ਫਰਨੀਚਰ ਰੰਗ ਰੁੰਗ A to Z ਕਰਵਾਇਆ ਹੋਇਆ ਬਾਈ। ਤੁਸੀਂ ਇੱਕ ਰੁਪਈਆ ਨਹੀਂ ਲਾਉਣਾ, ਆ ਕੇ ਸਿਰਫ ਰਹਿਣਾ ਸਟਾਰਟ ਕਰਨਾ। ਰਸੋਈ ਚੈੱਕ ਕਰ ਲਓ ਜੀ, ਰਸੋਈ ਵੀ ਬਿਲਕੁਲ ਨੀਟ ਐਂਡ ਕਲੀਨ ਤੁਹਾਨੂੰ ਰਸੋਈ ਮਿਲੂਗੀ। ਸਾਰੀ ਰਸੋਈ ਦੇ ਵਿੱਚ ਫਲੋਰ ਟਾਇਲ ਲੱਗੀ ਹੋਈ ਹੈ, ਕੰਧਾਂ ਦੇ ਉੱਪਰ ਟਾਇਲ ਲੱਗੀ ਹੈ ਜੀ। ਸਾਰੇ ਸਿੰਕ ਵਗੈਰਾ ਬਿਲਕੁਲ ਓਕੇ ਨੇ। ਤੇ ਜਿਹੜਾ ਆਹ ਤੁਸੀਂ ਸਿਟਿੰਗ ਏਰੀਆ ਦੇਖ ਸਕਦੇ ਹੋ, ਇਹ ਵੀ ਬਹੁਤ ਖੁੱਲਾ ਡੁੱਲਾ, ਰੇਲਿੰਗ ਵਗੈਰਾ ਪੌੜੀਆਂ ਦੇ ਉੱਪਰ ਵੀ ਲੱਗੀ ਹੋਈ ਹੈ। ਕੱਲੀ ਕੱਲੀ ਚੀਜ਼ ਤੁਹਾਨੂੰ ਚੈੱਕ ਕਰਵਾ ਦਿੰਦੇ ਜੀ। ਰੰਗ ਪੇਂਟ ਵੀ ਕੋਈ ਐ ਨਹੀਂ ਕੋਈ ਸੋਰਾ ਸਲਾਬ ਆ ਰਿਹਾ ਹੋਵੇ, ਵਧੀਆ ਸਾਫ ਸੁਥਰੇ ਥਾਂ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਜ਼ਿਆਦਾ ਸੋਹਣੇ ਚੀਜ਼ਾਂ ਬਣੀਆਂ ਨੇ ਤੇ ਰਜਿਸਟਰੀ ਵਾਲੀ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ। ਇਹ ਰਜਿਸਟਰੀ ਵਾਲੀ ਜਗ੍ਹਾ, ਕੋਈ ਐ ਨਹੀਂ ਕੋਈ ਹਨਾ ਵੀ ਐਨ ਓ ਸੀ ਹੈ ਜਾਂ ਕੁਝ ਹੋਰ ਹੈ, ਤੁਸੀਂ ਰਜਿਸਟਰੀ ਕਰਵਾ ਸਕਦੇ ਹੋ। ਇੱਕ ਕਨਾਲ ਜਗ੍ਹਾ ਪ੍ਰੋਪਰ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ। ਤੇ ਲੋਕੇਸ਼ਨ ਬਹੁਤ ਜ਼ਿਆਦਾ ਪਿਆਰੀ ਲੋਕੇਸ਼ਨ ਹੈ ਬਾਈ ਜੀ। ਲੋਕੇਸ਼ਨ ਇਹੋ ਜਿਹੀ ਆ ਵੀ ਘਰ ਇਹ ਛੱਡਣ ਵਾਲਾ ਨਹੀਂ। ਰੇਟ ਇਹੋ ਜਿਹਾ ਵੀ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਐਡਾ ਵਧੀਆ ਘਰ ਇੱਕ ਕਨਾਲ ਦਾ, ਇਹੋ ਜਿਹੀ ਲੋਕੇਸ਼ਨ ਦੇ ਉੱਪਰ ਘਰ ਹਨਾ ਵੀ ਇੰਨਾ ਸਸਤਾ ਕਿਵੇਂ ਆ। ਬਸ ਇਹ ਮਜਬੂਰੀ ਕਰਕੇ ਸਮਝ ਲਿਓ ਵੀ ਸਪੈਸ਼ਲ ਇਹਨਾਂ ਨੇ ਨੋਟ ਪਾਇਆ ਵੀ ਭਾਈ ਮਜਬੂਰੀ ਦੇ ਵਿੱਚ ਘਰ ਅਸੀਂ ਸੇਲ ਕਰ ਰਹੇ ਹਾਂ। ਤੇ ਆਹ ਤੁਸੀਂ ਦੇਖ ਲਓ ਵੀ ਬੈੱਡਰੂਮ ਤੁਹਾਨੂੰ ਵਧੀਆ ਹਨਾ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਲੌਬੀ ਦੇਖਣ ਨੂੰ ਮਿਲ ਜੂਗੀ, ਖੁੱਲਾ ਡੁੱਲਾ ਏਰੀਆ, ਕਿਚਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਸਾਫ ਸੁਥਰਾ ਪੇਂਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਕੱਲੀ ਕੱਲੀ ਚੀਜ਼ ਬਹੁਤ ਵਧੀਆ। ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਦੁੱਲੇਵਾਲਾ, ਬਠਿੰਡਾ ਨੇੜੇ, ਸ਼ਹਿਰ ਭਾਈ ਰੂਪਾ ਜੀ। ਐਨ ਐਚ ਦੋ ਸੌ ਚੁਰੰਜਾ ਹਾਈਵੇ ਇੱਕ ਕਿਲੋਮੀਟਰ ਹੈ ਜੀ। ਐਕਸਪ੍ਰੈਸ ਹਾਈਵੇ ਬਠਿੰਡਾ ਟੂ ਜੰਮੂ ਹਨਾ ਜੀ, ਇਹ ਤਿੰਨ ਕਿਲੋਮੀਟਰ ਦੂਰ ਇਹਨਾਂ ਤੋਂ ਪੈ ਜਾਂਦਾ ਨੇ ਲੋਕੇਸ਼ਨ ਤੋਂ। ਕੈਪਟਨ ਬਲਦੇਵ ਸਿੰਘ ਇਹਨਾਂ ਦਾ ਨਾਮ ਹੈ ਜੀ, ਨੰਬਰ ਵੀ ਸ਼ੇਅਰ ਕਰਾਂਗੇ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਬਾਈ ਰੇਟ ਇਹ ਕਿੰਨਾ ਮੰਗ ਰਹੇ ਨੇ। ਡਿਮਾਂਡ ਹੈ ਜੋ ਬਾਈ ਜੀ, ਸਾਰਾ ਕੁਝ ਵਿੱਚ, ਫਰਨੀਚਰ ਵਗੈਰਾ ਸਾਰਾ, ਘਰ ਇੱਕ ਕਨਾਲ ਜਗ੍ਹਾ ਤੇ ਰੇਟ ਇਹਦਾ ਮੰਗਿਆ ਜੀ ਸਿਰਫ ਤੀਹ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਬਾਕੀ ਮੌਕੇ ਦੇ ਉੱਤੇ ਹੋਰ ਵੀ ਮਾਣ ਤਾਣ ਹਨਾ ਤੁਹਾਡਾ ਹੋ ਜਾਊਗਾ ਤੇ ਨੰਬਰ ਵੀ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਕਮੈਂਟਾਂ ਵਿੱਚ ਦੱਸਿਆ ਕਰੋ। ਕੋਈ ਵੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ, ਤਾਂ ਕਿ ਅਗਲੀ ਵੀਡੀਓ ਵਿੱਚ ਅਸੀਂ ਸੁਧਾਰ ਸਕੀਏ। ਤੇ ਛੱਤ ਦੇਖ ਲਓ ਬਾਈ ਜੀ, ਕੰਪਲੀਟ ਛੱਤ ਪੱਕੀ ਕਰਵਾਈ ਹੈ, ਕੋਈ ਚੀਜ਼ ਮਹਾ ਕਮੀ ਪੇਸ਼ੀ ਛੱਡੀ ਨਹੀਂ ਹੈਗੀ ਘਰ ਦੇ ਵਿੱਚ। ਲੋਕੇਸ਼ਨ ਬਹੁਤ ਖੂਬਸੂਰਤ, ਆਸੇ-ਪਾਸੇ ਦਾ ਮਾਹੌਲ ਬਹੁਤ ਖੂਬਸੂਰਤ ਹੈ ਜੀ ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਜੀ, ਸਾਰਾ ਕੁਝ okay report neat and clean ਮਿਲੂਗਾ। ਤੇ ਬਾਕੀ ਤੁਹਾਨੂੰ ਕਿਹੜੇ ਏਰੀਏ ਦੀ ਕੋਠੀ ਚਾਹੀਦੀ ਹੈ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਅਸੀਂ ਤੁਹਾਡੇ ਖੁਦ ਦੇ ਏਰੀਏ ਦੀ ਕੋਠੀ ਲੈ ਕੇ ਹਾਜ਼ਰ ਹੋ ਜਾਵਾਂਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।